ਕੱਦ ਛੋਟਾ ਹੈ, ਪਰ ਇਹਦੇ ਜੁੱਸੇ ਦੇ ਵਿੱਚ, ਇਹਦੇ ਪਿੰਡੇ ਦੇ ਵਿੱਚ, ਇਹਦੇ ਸਰੀਰ ਦੇ ਵਿੱਚ ਪਰਮਾਤਮਾ ਨੇ ਕੀ ਭਰਿਆ ਇਹ ਤੇ ਉਹੀ ਉਹ ਜਾਣਦਾ, ਪਰ ਲੋਕ ਇਹਦੀਆਂ ਸਿਫਤਾਂ ਕਰਦੇ ਆ। ਏਕਮ ਤੇ ਇੱਥੇ ਰੱਖ।
ਦਾ ਮਾਨ ਸਨਮਾਨ ਕਰ ਰਿਹਾ ਹੈ। ਉਧਰ ਅਸਮਾਨ ਦੇ ਵਿੱਚ ਚੰਦ ਮਾਮਾ ਝਾਤੀਆਂ ਮਾਰ ਰਿਹਾ ਹੈ। ਇਧਰ ਮੈਦਾਨ ਦੇ ਵਿੱਚ ਕਹਿੰਦੇ ਅੰਕਿਤ ਮੈਦਾਨੇ ਵਾਲਾ ਵਾਧਾ ਹੋਇਆ ਤੇ ਪਰਮਾ ਜੁੱਸਾ। ਆਹ ਟੌਪ ਦੇ ਮੱਲ ਫਤਾਹਪੁਰੀਆ ਇੱਕ ਦੇ, ਆਹ ਗੋਪੀ ਦਾ ਚੇਲਾ ਬਣਾਉਂਦਾ ਮੇਲਾ, ਗੋਪੀ ਦਾ ਚੇਲਾ ਆਹ ਬਣਾਉਂਦਾ ਮੇਲਾ।
ਤਾਰੀ ਕਹਿ ਲਈਏ ਉਹ ਜਹਾਜ਼ ਨੂੰ ਚੜਨਾ ਚੜਦਾ ਜਹਾਜ਼ੇ ਤੇ ਨਹੀਂ ਚੜਿਆ, ਪਰ ਉੱਥੇ ਚਲਾ ਗਿਆ ਜਿੱਥੋਂ ਕੋਈ ਵਾਪਸ ਨਹੀਂ ਆਉਂਦਾ। ਕੋਟਲੀ ਦਾ ਜੀਤ, ਉਹਦੇ ਸਾਥੀ ਆਏ ਹੋਏ ਆ, ਉਹਨਾਂ ਦਾ ਵੀ ਆਪਾਂ ਗੇੜਾ ਲਵਾਉਣਾ ਹੈ ਕਿਉਂਕਿ
ਮਾਲਾ ਗੋਬਿੰਦਪੁਰੀਆ, ਇਹ ਕਹਿੰਦੇ ਭੈਣੀ ਵਾਲੇ ਕੀਰਤ ਦਾ ਯਾਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖੇਡ ਮੈਦਾਨ 'ਚ ਪਈ ਹੋਈ ਰੇਡ, ਜਿਹੜੇ ਐਕਸਟਰਾ ਨੇ ਕਿਰਪਾ ਕਰਕੇ ਬੈਠ ਜਾਣਗੇ। ਪਈ ਹੋਈ ਰੇਡ ਖੇਡ ਮੈਦਾਨ ਦੇ ਵਿੱਚ ਹੈ। ਫੱਕਰ ਝੰਡੇ ਦੀ ਗਰਾਊਂਡ, ਦੋਨੋਂ ਟੀਮਾਂ ਫੱਕਰ ਝੰਡੇ ਦੀਆਂ। ਅੱਜ ਦੇ ਕਬੱਡੀ ਕੱਪ ਦੀਆਂ ਮੇਜ਼ਬਾਨ ਨਗਰ ਦੀਆਂ ਟੀਮਾਂ, ਇੱਕ ਟੀਮ ਕਹਿੰਦੇ ਹਰਦੇਵ ਦੀ ਹੈ, ਇੱਕ ਟੀਮ ਸੋਨੀ ਦੀ ਹੈ। ਆਓ ਸਾਹਮਣੇ ਕਬੱਡੀ, ਆਓ ਏਕਮ ਫਤਾਹਪੁਰੀਆ ਏਕਮ, ਪਰ ਪਰ ਪੁੱਠੇ ਹੱਥ ਮਾਰਦਾ ਮਾਲਾ ਮਾਲਾ।
ਆ ਜਿਹੜੇ ਜਿਹੜੇ ਮਾਲੇ ਨੂੰ ਪਿਆਰ ਕਰ ਹੋ ਗਿਆ ਤੇ ਦੁਨੀਆ ਨੇ ਆਖਿਆ ਵੀ ਮਾੜਾ, ਪਰ ਅੱਜ ਦੱਸਤਾ ਦੁਨੀਆ ਨੂੰ। ਆਹ ਝੋਟੇ ਨੇ ਲਾਲਾ ਕਹਿੰਦੇ ਜੱਫੇ ਸਿਰਾ ਕਰਤਾ ਮੇਰੇ ਮਿੱਤਰੋ। ਆ ਪੰਜਾਬ ਪੁਲਿਸ ਵਾਲਾ ਮੁੰਡਾ, ਆਹ ਬਾਪੂ ਗੁਰਨਾਮ ਸਿੰਘ ਦਾ ਪੁੱਤਰ, ਮਾਂ ਗੁਰਜੀਤ ਕੌਰ ਦਾ ਲਾਲ। ਇਹ ਕਹਿੰਦੇ ਇੰਗਲੈਂਡ ਦੇ ਪੰਜਵੇਂ ਨੰਬਰ ਦਾ ਰੇਡਰ ਇਸ ਵੇਲੇ ਕਹਿੰਦੇ ਗੋਬਿੰਦਪੁਰੀਆ ਮਾਲਾ ਵਧਿਆ ਹੋਇਆ। ਚਾਰ ਜਾਫੀ ਹੈ, ਪੱਟਾਂ ਦੇ ਥਾਪੀਆਂ, ਮੁਕਾਬਲਾ ਏਕਮ ਦੇ ਨਾਲ। ਆਹ ਮਾਲੇ ਦਾ, ਆਹ ਬੱਲੇ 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 ਬੱਲੇ, ਇੱਥੇ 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 ਇੱਥੇ,
ਪੱਟਾਂ ਤੇ ਥਾਪੀ, ਪੱਟਾਂ ਤੇ ਥਾਪੀ। ਲਓ ਵੀ ਪੰਜਾਬ ਪੁਲਿਸ ਟੇਢੀ ਕਰਦੀ ਆਓ।
ਸਿਰਾ ਸਿਰਾ ਸਿਰਾ।